ਉਹ ਬਾਬਾ, ਮੈਂ ਸਾਰੇ ਲਾਉਂਗਾ, ਦੁੱਧ ਦੀ ਵੀ ਕੋਈ ਲੋੜ ਨਹੀਂ ਮੈਨੂੰ। ਦੱਸ, ਦੋ ਰੋਟੀਆਂ ਨਹੀਂ ਤੂੰ ਬਣਾ ਸਕਦੀ ਮੇਰੇ ਖਾਤਰ, ਹੋਰ ਕਿਆ ਕਰੂੰਗੀ? ਅੱਜ ਪਹਿਲੇ ਹੀ ਦਿਨ ਹੈ, ਪਹਿਲੇ ਦਿਨ ਜਲੂਸ ਕਢਾਤਾ। ਦੱਸ, ਉਹਨਾਂ ਦਾ ਜਾ ਕੇ ਆਟਾ ਪਕਾਇਆ ਹੀ।
ਹਾਂ, ਪਕਾਤਾ ਉਹਨਾਂ ਦਾ ਆਟਾ, ਕੋਈ ਨਹੀਂ, ਉਹ ਤਾਂ ਨਾ ਆਪਦੀ ਰੋਟੀਆਂ ਖਾ ਕੇ ਪੈ ਗਏ ਤੇ ਤੜਕੇ ਉਹਨਾਂ ਦੇ ਉੱਠਣ ਤੋਂ ਪਹਿਲਾਂ ਨਾ ਉਹ ਜਿਹਾ ਆਟਾ ਗੁੰਨ ਕੇ ਫਰਿੱਜ 'ਚ ਲਾ ਦੂੰਗੀ ਮੈਂ। ਨਾਲੇ ਆਟਾ ਹਲੇ ਤੱਕ ਸਾਂਝਾ ਹੀ ਹੈਗਾ, ਮੈਨੂੰ ਬਹੁਤੀਆਂ ਮੱਤਾਂ ਨਾ ਦਵੋ।
ਉਹ ਮੈਂ ਤੈਨੂੰ ਮੱਤਾ ਮੁੱਤਾ ਕੋਈ ਨਹੀਂ ਦੇ ਰਿਹਾ, ਮੈਨੂੰ ਕੋਈ ਲੋੜ ਨਹੀਂ ਹੈ, ਬਥੇਰੀ ਅਕਲ ਹੈ, ਮੈਂ ਜਾਣਦਾ ਤੈਨੂੰ।
ਉਹ ਬੱਸ ਕਰੋ, ਨਾਲੇ ਨਾ ਮੰਮੀ ਨੂੰ ਸਮਝਾਉਣਾ ਸੀਗਾ ਤੁਸੀਂ ਕਿ ਬਾਹਰੋਂ ਮੰਗਾ ਲਓ, ਕਿਉਂਕਿ ਜਿਹੜਾ ਕੁਝ ਹੋਇਆ ਨਾ ਮੰਮੀ ਕਰਕੇ ਹੀ ਹੋਇਆ। ਜਦੋਂ ਨਾ ਬੋਲਦੇ ਮਾਮਾ ਜੀ ਮੂਹਰੇ ਤਾਂ ਇਹੋ ਜਿਹਾ ਕੁਝ ਨਹੀਂ ਸੀ ਹੋਣਾ।
ਉਹ ਮਾਮਾ ਜੀ ਉਰੇ, ਮੰਮੀ ਹੁਣ ਤੱਕ ਤਾਂ ਸਾਂਭਦੀ ਰਹੀ ਹੈ ਸਾਰਾ ਕੁਝ, ਉਹ ਲੱਗ ਕੇ ਬੋਲਣ ਸੂਟਾਂ ਪਿੱਛੇ। ਤੈਨੂੰ ਮੈਂ ਹਰੇਕ ਚੀਜ਼ ਲਿਆ ਕੇ ਦਿੰਦਾ, ਉਹਨੂੰ ਨਹੀਂ ਲਿਆ ਕੇ ਦਿੰਦੇ ਕੁਲਵਿੰਦਰ ਨੂੰ ਹਲੇ।
ਫਿਰ ਸਾਰੀ ਕਬੀਲਦਾਰੀ ਮੰਮੀ ਦੇ ਹੱਥ ਆ, ਜਦੋਂ ਮੰਮੀ ਉਹਨੂੰ ਪੈਸੇ ਦੇ ਦਿੰਦੇ ਤਾਂ ਇੰਨੀ ਗੱਲ ਹੀ ਨਹੀਂ ਸੀ ਵਧਣੀ। ਹੁਣ ਤਾਂ ਤੁਸੀਂ ਮੈਨੂੰ ਨੌਕਰਾਣੀ ਬਣਾਤਾ, ਉਹ ਤਾਂ ਆਪਦਾ ਐਸ਼ ਨਾਲ ਬੈਠੇ ਨੇ ਤਿੰਨੇ ਇਕੱਠੇ ਹੋਏ।
ਉਹ ਯਾਰ ਹੱਦ ਹੋ ਗਈ ਤੇਰੀ, ਹਰੇਕ ਮੈਂ ਫਰਮਾਇਸ਼ ਪੂਰੀ ਕਰਦਾ, ਜੋ ਤੈਨੂੰ ਚਾਹੀਦਾ ਤੈਨੂੰ ਲਿਆ ਕੇ ਦਿੰਦਾ, ਜੋ ਤੂੰ ਕਹਿੰਦੀ ਮੰਮੀ ਵੀ ਸਮਾਂ ਤੈਨੂੰ ਪੂਜਦੀ ਐ, ਤੂੰ ਫੇਰ ਮੰਮੀ ਨੂੰ ਮਾੜੀ ਕਹੀ ਜਾਨੀ ਐ।
ਫਿਰ ਹੋਰ ਕਰਾਂ ਕੀ? ਇੱਕ ਦਿਨ ਤੁਹਾਡੇ ਤੋਂ ਰੋਟੀ ਨਹੀਂ ਬਾਹਰੋਂ ਮੰਗਵਾਈ ਗਈ ਹੈਗੀ, ਜੇ ਉਹਨਾਂ ਨੇ ਅੱਜ ਰੋਟੀ ਨਹੀਂ ਬਣਾ ਕੇ ਦਿੱਤੀ ਹੈਗੀ।
ਉਹ ਰੱਬ ਨੇ ਹੱਥ ਦਏ ਐ, ਤੇਰੇ ਵੀ ਹੱਥ ਕੁਲਵਿੰਦਰ ਵਰਗੇ ਹੀ ਐ ਕਿ ਹੋਰ ਲੱਗ ਗਏ ਤੇਰੇ ਇਹ?
ਮੈਂ ਕਿਹਾ ਸੀ ਨਾ ਵੀ ਕੱਲ ਤੋਂ ਬਣਾ ਲਿਆ ਕਰੂੰਗੀ, ਫਿਰ ਇੱਕ ਦਿਨ ਨਾਲ ਤੁਹਾਨੂੰ ਕੀ ਹੋ ਗਿਆ ਸੀ? ਨਾਲੇ ਤੁਸੀਂ ਇੰਨੀ ਨਾ ਮੰਮੀ ਦੀ ਨਾ ਸੁਣਿਆ ਕਰੋ, ਵਿਆਹ ਕਰਵਾਇਆ ਮੇਰੇ ਨਾਲ।
ਉਹ ਫਿਰ ਹੱਥ ਟੁੱਟ ਗਏ ਤੇਰੇ, ਵਿਆਹ ਕਰਾਇਆ, ਫਿਰ ਘਰ ਵਾਲੀ ਰੋਟੀ ਨਹੀਂ ਦਊਗੀ ਮੈਨੂੰ, ਹੋਰ ਕਿਆ ਕਰੂਗੀ? ਹੋਰ ਤੇ ਰੋਟੀ ਲਿਆਵਾਂ? ਅੱਜ ਕਹਿੰਦੀ ਐ ਬਾਹਰ ਤੇ ਲਿਆ, ਕੱਲ ਨੂੰ ਫੇਰ ਕਹੂੰਗੀ ਬਾਹਰ ਤੇ ਲਿਆ ਰੋਟੀ।